ਇਕੱਤਰ ਹੋਏ ਆ। ਸਭ ਤੋਂ ਪਹਿਲਾਂ ਕਰੋ ਫਤਿਹ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਗੱਲ ਹੋਣੀ ਹੈ ਸਿਰਫ ਤੇ ਸਿਰਫ ਜ਼ਮੀਨਾਂ ਜੋ ਪੰਜਾਬ ਸਰਕਾਰ ਆਪਣੀਆਂ ਧੱਕੇ ਨਾਲ ਦੱਬਣ ਜਾ ਰਹੀ ਹੈ। ਮਾਲਕੀ ਤਕਰੀਬਨ ਖਤਮ ਕਰਤੀ ਇਹਨਾਂ ਨੇ। ਹੁਣ ਆਪਾਂ ਦੇਖਣਾ ਕਿ ਉਸ ਭਗਵੰਤ ਮਾਨ ਤੇ ਕੇਜਰੀਵਾਲ ਨੂੰ ਦੱਸਣਾ ਕਿ ਤੂੰ ਤਾਂ ਫੈਸਲਾ ਕਰ ਲਿਆ ਸਾਡੀਆਂ ਜ਼ਮੀਨਾਂ ਖੋਹਣ ਦਾ, ਕਰੀ ਬੈਠਾ ਐਲਾਨ, ਨੰਬਰ ਆਉਣ ਲੱਗ ਗਏ। ਕੋਈ ਗੱਲ ਨਹੀਂ, ਅਸੀਂ ਵੀ ਤਿਆਰੀ ਕਰੀ ਬੈਠੇ ਹਾਂ, ਹਿੱਕ ਡਾਹ ਕੇ ਲੜਾਂਗੇ। ਜਾਂ ਤਾਂ ਤੂੰ ਫੈਸਲਾ ਵਾਪਸ ਲਵੇਂਗਾ, ਜਾਂ ਫਿਰ ਤੈਨੂੰ ਅਸੀਂ ਗੱਦੀਓਂ ਲਾਹਾਂਗੇ। ਇੱਕ ਗੱਲ ਤਾਂ ਹੋਊਗੀ। ਹੁਣ ਗੱਲ ਇਹ ਆ, ਬੈਠੇ ਇੱਥੇ ਅਲੱਗ-ਅਲੱਗ ਪਾਰਟੀਆਂ ਦੇ ਆਗੂ ਸਾਹਿਬਾਨ, ਕਿ ਇਹਨੇ ਨਹੀਂ ਹੈਗਾ ਮੰਨਣਾ ਜਲਦੀ ਸਰਕਾਰ ਅਸੀਂ ਗੱਦੀਓਂ ਦੇਣੀ ਆ ਲਾਹ, ਪਰ ਸਵਾਲ ਹੈ ਜਿਹੜੇ ਬੈਠਣਗੇ ਗੱਦੀ ਦੇ ਉੱਤੇ, ਕੀ ਉਹ ਸਾਡੇ ਨਾਲ ਅਸੀਂ ਲੈਣੇ ਐਫੀਡੇਵਿਟ ਐਮਐਲਏ ਜਿਹੜੇ ਖੜਨਗੇ, ਹਰ ਐਮਐਲਏ ਤੋਂ ਲਿਖਤ ਦੇ ਵਿੱਚ, ਐਫੀਡੇਵਿਟ ਦੇ ਰੂਪ ਦੇ ਵਿੱਚ ਲਵਾਂਗੇ ਕਿ ਜੇਕਰ ਜਿਹਦੀ ਸਰਕਾਰ ਆਉਣ ਵਾਲੀ ਬਣੂਗੀ, ਜੇ ਤਾਂ ਤੁਸੀਂ ਉਹ ਐਫੀਡੇਵਿਟ ਦੇ ਕੇ ਲੜੋਗੇ ਤਾਂ ਤਾਂ ਅਸੀਂ ਤੁਹਾਨੂੰ ਕਿਸਾਨ ਹਿਤੈਸ਼ੀ ਮੰਨਾਂਗੇ। ਨਹੀਂ, ਅਸੀਂ ਇਹ ਸੋਚਾਂਗੇ ਕਿ ਜਦੋਂ ਕਿਸਾਨ ਆਪਣੀਆਂ ਜ਼ਮੀਨਾਂ ਬਚਾਉਣ ਲਈ ਲੜ ਰਹੇ ਸੀ, ਉਦੋਂ ਸਾਡੇ ਨਾਲ ਅੰਦੋਲਨਾਂ ਦੇ ਵਿੱਚ ਲੀਡਰ ਆਏ, ਲੀਡਰ ਬੋਲੇ, ਪਰ ਉਹਨਾਂ ਨੇ ਸਿਆਸਤ ਹੀ ਕੀਤੀ ਆ, ਸਾਡੇ ਬਾਰੇ ਕੁਝ ਨਹੀਂ ਸੋਚਿਆ। ਸੋ ਬੇਨਤੀ ਹੈ ਮੇਰੀ ਸਾਰੇ ਹੀ ਪਿੰਡਾਂ ਦੇ ਆਗੂ ਸਾਹਿਬਾਨਾਂ ਨੂੰ ਕਿ ਬਹੁਤ ਜਲਦ ਆਉਂਦੇ ਦਿਨਾਂ ਦੇ ਵਿੱਚ ਇਹ ਵੱਡਾ ਘੋਲ ਸ਼ੁਰੂ ਹੋਣ ਜਾ ਰਿਹਾ। SKM ਨੇ ਵੀ ਕੱਲ੍ਹ ਐਲਾਨ ਕਰਤੇ, ਆਪਣੇ 40 ਪਿੰਡਾਂ ਦੀ ਸਾਂਝੀ ਕਮੇਟੀ ਬਣ ਕੇ ਆਉਂਦੇ ਦੋ ਤਿੰਨਾਂ ਦਿਨਾਂ ਤੱਕ ਤੁਹਾਨੂੰ ਵੱਡਾ ਪਲੇਟਫਾਰਮ ਤੇ ਵੱਡੇ ਸੰਘਰਸ਼ ਦਾ ਐਲਾਨ ਹੋਣਾ। ਤਕੜੇ ਰਹੋ, ਇਕੱਠੇ ਰਹੋ, ਲੜਨਾ ਤੇ ਜ਼ਮੀਨਾਂ ਬਚਾਉਣੀਆਂ। ਲੜਨਾ ਆਪਾਂ ਜਿੱਤਣ ਲਈ ਲੜਨਾ, ਜਾਂ ਅਸੀਂ ਉਹ ਜਿਹੜੇ ਹਰੇ ਪੈਨ ਵਾਲੀ ਮੈਂ ਕੱਲ੍ਹ ਗੱਲ ਕਰਦਾ ਸੀ, ਭਗਵੰਤ ਮਾਨ ਸਾਹਿਬ ਨੂੰ ਕਹਿਣਾ, ਜਿਹੜੇ ਹੱਥ ਜੋੜ ਕੇ ਫੋਟੋ ਜਿਹੀ ਲਾਈ ਆ ਤੇਰੀ ਬੋਰਡਾਂ ਦੇ ਉੱਤੇ, ਉਹ ਹੁਣ ਡੰਡੇ 'ਚ ਤਬਦੀਲ ਕਰਦੇ। ਡਾਂਗ ਰੱਖ ਲੈ ਮੋਢੇ ਤੇ, ਸਾਰੇ ਬੋਰਡਾਂ ਤੇ ਲਾ ਕੇ ਤੂੰ ਡੰਡਾ ਤੰਤਰ ਬਣਾ ਲਿਆ ਪੰਜਾਬ ਨੂੰ। ਡੰਡੇ ਦੇ ਜ਼ੋਰ ਨਾਲ ਪੰਜਾਬ ਦੇ ਕਿਸਾਨਾਂ ਦੀਆਂ ਜ਼ਮੀਨਾਂ ਤੁਸੀਂ ਹੜੱਪਣਾ ਚਾਹੁੰਦੇ ਹੋ ਦਿੱਲੀ ਵਾਲਿਓ, ਇਹ ਨਹੀਂ ਹੋਣਾ, ਨਹੀਂ ਹੋਣਾ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਜੈਕਾਰਾ ਛੱਡ ਦਿਓ ਇੱਕ, ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।